ਜਿਹੜੇ ਸੀਗੇ ਜੀ, ਅਮ, ਇੱਕ ਸਰਦੂਲਗੜ੍ਹ ਤੋਂ ਪਰਿਵਾਰ ਆਇਆ ਸੀਗਾ, ਸੱਤ ਬੰਦੇ ਆਰਟੀਕਾ ਗੱਡੀ ਦੇ ਵਿੱਚ ਬੈਠ ਕੇ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਉਹਦੇ ਫੁੱਲ ਪਾਣ ਕੀਰਤਪੁਰ ਸਾਹਿਬ ਚੱਲੇ ਸੀ। ਜਦੋਂ ਇਹ ਜਦੋਂ ਆਪਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਅਮ, ਆਪਣਾ ਇਹ ਜੱਲਾ ਪਿੰਡ ਆਂਦਾ, ਜੱਲਾ ਟੱਪ ਕੇ ਸੁੰਡਾ ਆਂਦਾ, ਸੁੰਡੇ ਤੋਂ ਪਹਿਲਾਂ ਇੱਕ ਮੋੜ ਆਂਦਾ ਜੀ। ਉਹ ਮੋੜ ਅੱਜ ਧੁੰਦ ਬੜੀ ਸੀਗੀ, ਧੁੰਦ ਦੇ ਕਾਰਨ ਇਹਨਾਂ ਨੂੰ ਮੋੜ ਨਹੀਂ ਦਿਖਿਆ ਤੇ ਜਿਹੜੀ ਗੱਡੀ ਸੀ ਆਰਟਿਕਾ, ਇਹਨਾਂ ਦੀ ਗੱਡੀ ਇੱਕ ਦਰਖਤ ਸੀਗਾ, ਉਹ ਦਰਖਤ ਦੇ ਨਾਲ ਟਕਰਾ ਗਈ। ਮੌਕੇ ਤੇ ਦੋ ਬੰਦੇ ਡੈਥ ਹੋ ਗਈ। ਹਰਜਿੰਦਰ ਸਿੰਘ son of Jarnail Singh, ਉਮਰ ਪੈਂਹਠ ਸਾਲ, ਬਲਵੀਰ ਸਿੰਘ son of Dara Singh, ਉਮਰ ਸੱਠ ਸਾਲ, ਪਿੰਡ ਸਰਦੂਲਗੜ੍ਹ ਦੇ, ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਇਹਦੇ ਵਿੱਚ ਪੰਜ ਬੰਦੇ ਪੰਜ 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 ਬੰਦੇ ਜ਼ਖਮੀ ਹੈ। ਨਛੱਤਰ ਸਿੰਘ, ਗੁਰਦੀਪ ਸਿੰਘ, ਜਸਤਿੰਦਰ ਕੌਰ, ਰਾਣੀ ਤੇ ਅਰਸ਼ਪ੍ਰੀਤ ਕੌਰ, ਇਹ ਜ਼ਖਮੀ ਹਾਲਤ ਵਿੱਚ ਫਤਿਹਗੜ੍ਹ ਸਾਹਿਬ ਦਾਖਲ ਹੈ ਜੀ। ਤੇ ਇਹਨਾਂ ਦੇ ਦੋ ਮ੍ਰਿਤਕ ਹੈ, ਇਹਨਾਂ ਦੀ ਡੈਥ ਡੈੱਡ ਬੋਡੀ ਮੋਰਚਰੀ 'ਚ ਪਈ ਹੈ। ਇੱਕ ਸੌ ਚੁਹੱਤਰ ਦੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਾਵਾਂਗੇ ਜੀ ਤੇ ਇਹ ਸੰਸਕਾਰ ਲਈ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ।
ਮ੍ਰਿਤਕਾਂ ਦਾ ਕੀ ਕੀ ਨਾਮ ਹੈ?
ਹਰਜਿੰਦਰ ਸਿੰਘ ਹੈ ਜੀ son of Jarnail Singh, Balvir Singh son of Dara Singh.
ਜੀ।
ਇਹ ਸਰਦੂਲਗੜ੍ਹ ਦੇ ਕੀਰਤਪੁਰ ਸਾਹਿਬ ਜਾ ਰਹੇ ਸੀ।
ਇਹ ਕਿੱਥੇ ਜਾ ਰਹੇ ਸੀ?
ਇਹ ਕੀਰਤਪੁਰ ਸਾਹਿਬ ਫੁੱਲ ਪਾਣ ਚੱਲੇ ਸੀ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਫੁੱਲ ਪਾਣ ਚੱਲੇ ਸੀ। ਇਹ ਹਾਦਸਾ ਕੁਦਰਤੀ ਅਚਾਨਕ ਧੁੰਦ ਕਾਰਨ ਵਾਪਰਿਆ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ ਜੀ।
ਜੀ।
ਜਿਹੜੇ ਸੀਗੇ ਜੀ, ਅਮ, ਇੱਕ ਸਰਦੂਲਗੜ੍ਹ ਤੋਂ ਪਰਿਵਾਰ ਆਇਆ ਸੀਗਾ, ਸੱਤ ਬੰਦੇ ਆਰਟੀਕਾ ਗੱਡੀ ਦੇ ਵਿੱਚ ਬੈਠ ਕੇ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਉਹਦੇ ਫੁੱਲ ਪਾਣ ਕੀਰਤਪੁਰ ਸਾਹਿਬ ਚੱਲੇ ਸੀ। ਜਦੋਂ ਇਹ ਜਦੋਂ ਆਪਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਅਮ, ਆਪਣਾ ਇਹ ਜੱਲਾ ਪਿੰਡ ਆਂਦਾ, ਜੱਲਾ ਟੱਪ ਕੇ ਸੁੰਡਾ ਆਂਦਾ, ਸੁੰਡੇ ਤੋਂ ਪਹਿਲਾਂ ਇੱਕ ਮੋੜ ਆਂਦਾ ਜੀ। ਉਹ ਮੋੜ ਅੱਜ ਧੁੰਦ ਬੜੀ ਸੀਗੀ, ਧੁੰਦ ਦੇ ਕਾਰਨ ਇਹਨਾਂ ਨੂੰ ਮੋੜ ਨਹੀਂ ਦਿਖਿਆ ਤੇ ਜਿਹੜੀ ਗੱਡੀ ਸੀ ਆਰਟਿਕਾ, ਇਹਨਾਂ ਦੀ ਗੱਡੀ ਇੱਕ ਦਰਖਤ ਸੀਗਾ, ਉਹ ਦਰਖਤ ਦੇ ਨਾਲ ਟਕਰਾ ਗਈ। ਮੌਕੇ ਤੇ ਦੋ ਬੰਦੇ ਡੈਥ ਹੋ ਗਈ। ਹਰਜਿੰਦਰ ਸਿੰਘ son of Jarnail Singh, ਉਮਰ ਪੈਂਹਠ ਸਾਲ, ਬਲਵੀਰ ਸਿੰਘ son of Dara Singh, ਉਮਰ ਸੱਠ ਸਾਲ, ਪਿੰਡ ਸਰਦੂਲਗੜ੍ਹ ਦੇ, ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਇਹਦੇ ਵਿੱਚ ਪੰਜ ਬੰਦੇ ਪੰਜ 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 ਬੰਦੇ ਜ਼ਖਮੀ ਹੈ। ਨਛੱਤਰ ਸਿੰਘ, ਗੁਰਦੀਪ ਸਿੰਘ, ਜਸਤਿੰਦਰ ਕੌਰ, ਰਾਣੀ ਤੇ ਅਰਸ਼ਪ੍ਰੀਤ ਕੌਰ, ਇਹ ਜ਼ਖਮੀ ਹਾਲਤ ਵਿੱਚ ਫਤਿਹਗੜ੍ਹ ਸਾਹਿਬ ਦਾਖਲ ਹੈ ਜੀ। ਤੇ ਇਹਨਾਂ ਦੇ ਦੋ ਮ੍ਰਿਤਕ ਹੈ, ਇਹਨਾਂ ਦੀ ਡੈਥ ਡੈੱਡ ਬੋਡੀ ਮੋਰਚਰੀ 'ਚ ਪਈ ਹੈ। ਇੱਕ ਸੌ ਚੁਹੱਤਰ ਦੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਾਵਾਂਗੇ ਜੀ ਤੇ ਇਹ ਸੰਸਕਾਰ ਲਈ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ।
ਮ੍ਰਿਤਕਾਂ ਦਾ ਕੀ ਕੀ ਨਾਮ ਹੈ?
ਹਰਜਿੰਦਰ ਸਿੰਘ ਹੈ ਜੀ son of Jarnail Singh, Balvir Singh son of Dara Singh.
ਜੀ।
ਇਹ ਸਰਦੂਲਗੜ੍ਹ ਦੇ ਕੀਰਤਪੁਰ ਸਾਹਿਬ ਜਾ ਰਹੇ ਸੀ।
ਇਹ ਕਿੱਥੇ ਜਾ ਰਹੇ ਸੀ?
ਇਹ ਕੀਰਤਪੁਰ ਸਾਹਿਬ ਫੁੱਲ ਪਾਣ ਚੱਲੇ ਸੀ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਫੁੱਲ ਪਾਣ ਚੱਲੇ ਸੀ। ਇਹ ਹਾਦਸਾ ਕੁਦਰਤੀ ਅਚਾਨਕ ਧੁੰਦ ਕਾਰਨ ਵਾਪਰਿਆ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ ਜੀ। ਜਿਹੜੇ ਸੀਗੇ ਜੀ, ਅਮ, ਇੱਕ ਸਰਦੂਲਗੜ੍ਹ ਤੋਂ ਪਰਿਵਾਰ ਆਇਆ ਸੀਗਾ, ਸੱਤ ਬੰਦੇ ਆਰਟੀਕਾ ਗੱਡੀ ਦੇ ਵਿੱਚ ਬੈਠ ਕੇ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਉਹਦੇ ਫੁੱਲ ਪਾਣ ਕੀਰਤਪੁਰ ਸਾਹਿਬ ਚੱਲੇ ਸੀ। ਜਦੋਂ ਇਹ ਜਦੋਂ ਆਪਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਅਮ, ਆਪਣਾ ਇਹ ਜੱਲਾ ਪਿੰਡ ਆਂਦਾ, ਜੱਲਾ ਟੱਪ ਕੇ ਸੁੰਡਾ ਆਂਦਾ, ਸੁੰਡੇ ਤੋਂ ਪਹਿਲਾਂ ਇੱਕ ਮੋੜ ਆਂਦਾ ਜੀ। ਉਹ ਮੋੜ ਅੱਜ ਧੁੰਦ ਬੜੀ ਸੀਗੀ, ਧੁੰਦ ਦੇ ਕਾਰਨ ਇਹਨਾਂ ਨੂੰ ਮੋੜ ਨਹੀਂ ਦਿਖਿਆ ਤੇ ਜਿਹੜੀ ਗੱਡੀ ਸੀ ਆਰਟਿਕਾ, ਇਹਨਾਂ ਦੀ ਗੱਡੀ ਇੱਕ ਦਰਖਤ ਸੀਗਾ, ਉਹ ਦਰਖਤ ਦੇ ਨਾਲ ਟਕਰਾ ਗਈ। ਮੌਕੇ ਤੇ ਦੋ ਬੰਦੇ ਡੈਥ ਹੋ ਗਈ। ਹਰਜਿੰਦਰ ਸਿੰਘ son of Jarnail Singh, ਉਮਰ ਪੈਂਹਠ ਸਾਲ, ਬਲਵੀਰ ਸਿੰਘ son of Dara Singh, ਉਮਰ ਸੱਠ ਸਾਲ, ਪਿੰਡ ਸਰਦੂਲਗੜ੍ਹ ਦੇ, ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਇਹਦੇ ਵਿੱਚ ਪੰਜ ਬੰਦੇ ਪੰਜ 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 ਬੰਦੇ ਜ਼ਖਮੀ ਹੈ। ਨਛੱਤਰ ਸਿੰਘ, ਗੁਰਦੀਪ ਸਿੰਘ, ਜਸਤਿੰਦਰ ਕੌਰ, ਰਾਣੀ ਤੇ ਅਰਸਪ੍ਰੀਤ ਕੌਰ, ਇਹ ਜ਼ਖਮੀ ਹਾਲਤ ਵਿੱਚ ਫਤਿਹਗੜ੍ਹ ਸਾਹਿਬ ਦਾਖਲ ਹੈ ਜੀ। ਤੇ ਇਹਨਾਂ ਦੇ ਦੋ ਮ੍ਰਿਤਕ ਹੈ, ਇਹਨਾਂ ਦੀ ਡੈਥ ਡੈੱਡ ਬੋਡੀ ਮੋਰਚਰੀ 'ਚ ਪਈ ਹੈ। ਇੱਕ ਸੌ ਚੁਹੱਤਰ ਦੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਾਵਾਂਗੇ ਜੀ ਤੇ ਇਹ ਸੰਸਕਾਰ ਲਈ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ।
ਮ੍ਰਿਤਕਾਂ ਦਾ ਕੀ ਕੀ ਨਾਮ ਹੈ?
ਰਜਿੰਦਰ ਸਿੰਘ ਹੈ ਜੀ, son of Jarnail Singh, Balvir Singh son of Dara Singh.
ਜੀ।
ਕਿੱਥੇ ਜਾ ਰਹੇ ਸੀ? ਕੀਰਤਪੁਰ ਸਾਹਿਬ ਜਾ ਰਹੇ ਸੀ ਇਹ। ਕੀਰਤਪੁਰ ਸਾਹਿਬ ਫੁੱਲ ਪਾਉਣ ਚੱਲੇ ਸੀ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਫੁੱਲ ਪਾਉਣ ਚੱਲੇ ਸੀ। ਇਹ ਹਾਦਸਾ ਕੁਦਰਤੀ ਅਚਾਨਕ ਧੁੰਦ ਕਾਰਨ ਵਾਪਰਿਆ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ ਜੀ।